ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ 3000 ਪਲੱਸ ਪੋਸਟਾਂ ਰਹਿਣ ਵਾਲੀਆਂ, ਜਿਹਦੇ ਲਈ 12ਵੀਂ ਪਾਸ ਕੈਂਡੀਡੇਟ ਅਪਲਾਈ ਕਰ ਸਕਣਗੇ। ਬਹੁਤ ਵਧੀਆ ਮੌਕਾ ਹੈ, ਬਹੁਤ ਵਧੀਆ ਪੋਸਟਾਂ ਹੈ। ਪੂਰੀ ਜਾਣਕਾਰੀ ਪੋਸਟਾਂ ਦੇ ਸੰਬੰਧ ਵਿੱਚ ਤੁਹਾਡੇ ਲਈ ਲੈ ਕੇ ਆਏ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਨੇ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਘਰ ਬੈਠੇ ਤੁਹਾਡੇ ਫੋਨ ਤੇ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ। ਤਾਂ ਬਿਨਾਂ ਕਿਸੇ ਦੇਰੀ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਸਭ ਤੋਂ ਪਹਿਲਾਂ ਆਪਾਂ ਪੋਸਟਾਂ ਦੀ ਤੇ ਉਹਨਾਂ ਦੀ ਯੋਗਤਾ ਦੀ ਗੱਲ ਕਰ ਲੈਂਦੇ ਜੀ। ਕਮਰਸ਼ੀਅਲ ਕਮ ਟਿਕਟ ਕਲਰਕ 2022 ਪੋਸਟਾਂ ਨੇ ਜੀ, ਜਿਹਦੇ ਲਈ ਇਹਨਾਂ ਵੱਲੋਂ ਯੋਗਤਾ 12 ਪਾਸ ਮੰਗੀ ਗਈ ਹੈ। ਕਿਸੇ ਵੀ ਮਾਨਤਾ ਪ੍ਰਾਪਤ ਬੋਰਡ ਤੋਂ ਤੁਹਾਡੀ ਇਹ ਯੋਗਤਾ ਹੋਣੀ ਚਾਹੀਦੀ ਹੈ। ਟ੍ਰੇਨ ਕਲਰਕ 72 ਪੋਸਟਾਂ ਨੇ ਜੀ, ਸੇਮ ਯੋਗਤਾ ਰਹੂਗੀ ਇਹਦੇ ਲਈ। ਨੈਕਸਟ ਹੈ ਜੀ ਅਕਾਊਂਟਸ ਕਲਰਕ ਕਮ ਟਾਈਪਿਸਟ, 361 ਪੋਸਟਾਂ ਨੇ ਤੇ ਜਿਹਦੇ ਲਈ ਯੋਗਤਾ 12 ਪਾਸ ਤੁਹਾਡੀਆਂ ਹੋਣੀਆਂ ਚਾਹੀਦੀਆਂ। ਟਾਈਪਿੰਗ ਸਕਿੱਲ ਤੁਹਾਡੇ ਕੋਲ ਹੋਣੀ ਚਾਹੀਦੀ ਇੰਗਲਿਸ਼ ਦੇ ਵਿੱਚ 30 ਵਰਡਸ ਪਰ ਮਿੰਟ ਤੁਸੀਂ ਟਾਈਪ ਕਰ ਸਕਦੇ ਹੋ ਤੇ ਹਿੰਦੀ ਦੇ ਵਿੱਚ 25 ਵਰਡਸ ਪਰ ਮਿੰਟ ਤੁਹਾਡੀ ਟਾਈਪਿੰਗ ਸਪੀਡ ਹੋਣੀ ਲਾਜ਼ਮੀ ਹੈ। ਸੇਮ ਜੋ ਯੋਗਤਾ ਹੈ, ਪੋਸਟ ਹੈ ਜੂਨੀਅਰ ਕਲਰਕ ਕਮ ਟਾਈਪਿਸਟ ਦੇ ਲਈ ਰਹਿਣ ਵਾਲੀ ਹੈ, ਜਿਹਦੇ ਲਈ 990 ਪੋਸਟਾਂ ਜਾਰੀ ਹੋਈਆਂ। ਤਾਂ ਬਹੁਤ ਵਧੀਆ ਮੌਕਾ ਜੀ, 3445 ਪੋਸਟਾਂ ਕੁੱਲ ਜਾਰੀ ਹੋਈਆਂ ਜੀ ਇਹ। ਨੈਕਸਟ ਹੈ ਜੀ ਪੋਸਟਾਂ ਦੇ ਸੰਬੰਧ ਵਿੱਚ ਜ਼ਰੂਰੀ ਤਰੀਕਾਂ, ਉਹ ਨੋਟ ਕਰ ਲਓ ਜੀ ਤੁਸੀਂ। ਸਟਾਰਟਿੰਗ ਡੇਟ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ 21/9/2024 ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ। ਲਾਸਟ ਡੇਟ 20 ਅਕਤੂਬਰ 2024 ਬਾਅਦ ਦੁਪਹਿਰ 12 ਵਜੇ ਤੱਕ ਅਪਲਾਈ ਕਰ ਸਕਦੇ ਹੋ। ਫੀਸ ਦੀ ਲਾਸਟ ਡੇਟ ਹੈਗੀ ਹੈ ਜੀ 22/10/2024। ਕਰੈਕਸ਼ਨ ਡੇਟ ਹੈ, ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਗਲਤੀ ਕਰ ਲਈ ਆਨਲਾਈਨ ਅਪਲਾਈ ਕਰਦੇ ਹੋ, ਉਹਨੂੰ ਠੀਕ ਕਰਨ ਦੇ ਲਈ 23 ਅਕਤੂਬਰ ਤੋਂ 1 ਨਵੰਬਰ ਤੱਕ ਆਨਲਾਈਨ ਤੁਸੀਂ ਕਰੈਕਸ਼ਨ ਕਰ ਸਕਦੇ ਹੋ। ਐਗਜ਼ਾਮ ਡੇਟ ਜਲਦੀ ਦਿੱਤੀ ਜਾਊਗੀ, ਐਡਮਿਟ ਕਾਰਡ ਵੀ ਜਲਦੀ ਇਹਨਾਂ ਦੀ ਵੈਬਸਾਈਟ ਤੇ ਅਪਲੋਡ ਕਰ ਦਿੱਤੇ ਜਾਣਗੇ ਜੀ। ਨੈਕਸਟ ਹੈ ਜੀ ਇਹਨਾਂ ਪੋਸਟਾਂ ਦੇ ਲਈ ਐਪਲੀਕੇਸ਼ਨ ਫੀਸ ਜਨਰਲ, OBC ਤੇ EWS ਦੇ ਲਈ ਇਹਨਾਂ ਵੱਲੋਂ 500 ਰੁਪਏ ਫੀਸ ਰੱਖੀ ਗਈ ਹੈ। SC, ST, EBC, ESM 250 ਰੁਪਏ ਫੀਸ ਹੈ। ਆਲ ਫੀਮੇਲ ਕੈਟਾਗਰੀ 250 ਰੁਪਏ ਫੀਸ ਹੈ ਜੀ। ਮਾਈਨੋਰਟੀਜ਼, ਥਰਡ ਜੈਂਡਰ 250 ਰੁਪਏ ਫੀਸ ਰੱਖੀ ਗਈ ਹੈ ਜੀ। ਪੇਮੈਂਟ ਆਨਲਾਈਨ ਰਹਿਣ ਵਾਲੀ ਹੈ। ਤਾਂ ਫੀਸ ਰਿਫੰਡ ਟਰਮਸ ਇਹਨਾਂ ਵੱਲੋਂ ਲਿਖੀ ਗਈਆਂ ਜੀ। ਜਨਰਲ, OBC 400 ਰੁਪਏ ਫੀਸ ਇਹਨਾਂ ਵੱਲੋਂ ਰਿਫੰਡ ਕਰ ਦਿੱਤੀ ਜਾਊਗੀ ਤੇ ਅਦਰ ਕੈਂਡੀਡੇਟਸ 250 ਰੁਪਏ ਫੀਸ ਰਿਫੰਡ ਕੀਤੀ ਜਾਊਗੀ, ਜੇਕਰ ਤੁਸੀਂ ਫਸਟ ਸਟੇਜ ਦਾ ਜੋ ਐਗਜ਼ਾਮ ਹੈ ਕਲੀਅਰ ਕਰ ਲੈਂਦੇ ਹੋ। ਤੁਹਾਡੇ ਬੈਂਕ ਅਕਾਊਂਟ ਦੇ ਵਿੱਚ ਇਹ ਟ੍ਰਾਂਸਫਰ ਹੈ ਕਰ ਦਿੱਤੀ ਜਾਊਗੀ। ਨੈਕਸਟ ਹੈ ਜੀ ਏਜ ਲਿਮਿਟ। ਏਜ ਲਿਮਿਟ 18 ਤੋਂ 33 ਸਾਲ ਏਜ ਲਿਮਿਟ ਇਹਨਾਂ ਵੱਲੋਂ ਰੱਖੀ ਗਈ ਹੈ ਇਹਨਾਂ ਪੋਸਟਾਂ ਦੇ ਲਈ ਤੇ 1/1/2025 ਤੱਕ ਤੁਹਾਡੀ ਏਜ ਲਿਮਿਟ ਹੋਣੀ ਚਾਹੀਦੀ ਹੈ। Age relaxation as per government rules ਰਹਿਣ ਵਾਲਾ ਜੀ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਜੇ ਤੁਹਾਡਾ ਐਗਜ਼ਾਮ ਰਹਿਣ ਵਾਲਾ, ਸਟੇਜ 1 ਐਗਜ਼ਾਮ ਰਹੂਗਾ ਜੀ, ਜਿਹਦੇ ਵਿੱਚ ਨੈਗੇਟਿਵ ਮਾਰਕਿੰਗ ਰਹਿਣ ਵਾਲੀ ਹੈ 1/3 ਤੇ ਡਿਊਰੇਸ਼ਨ ਹੋਊਗਾ ਐਗਜ਼ਾਮ ਦਾ 90 ਮਿੰਟ ਰਹਿਣ ਵਾਲਾ ਜੀ। ਜਨਰਲ ਅਵੇਅਰਨੈਸ, ਮੈਥਸ ਤੇ ਰੀਜ਼ਨਿੰਗ ਦੇ ਵਿੱਚ ਇਹ ਐਗਜ਼ਾਮ ਆ ਤੁਹਾਡਾ ਰਹੂਗਾ। ਜਨਰਲ ਅਵੇਅਰਨੈਸ 40 ਨੰਬਰ ਦਾ ਜੀ, ਮੈਥ 30 ਨੰਬਰ ਦਾ ਤੇ ਰੀਜ਼ਨਿੰਗ 30 ਨੰਬਰ ਦੀ, ਕੁੱਲ 100 ਨੰਬਰ ਦਾ ਐਗਜ਼ਾਮ ਹੈ ਤੁਹਾਡਾ ਰਹੂਗਾ ਜੀ ਇਹ ਸਟੇਜ 1 ਦਾ।
ਜੇਕਰ ਤੁਸੀਂ ਸਟੇਜ 1 ਦਾ ਐਗਜ਼ਾਮ ਕਲੀਅਰ ਕਰ ਲੈਂਦੇ ਹੋ, ਤਾਂ ਨੈਕਸਟ ਐਗਜ਼ਾਮ ਤੁਹਾਡਾ ਸਟੇਜ 2 ਦਾ ਰਹਿਣ ਵਾਲਾ ਹੈ। 90 ਮਿੰਟਾਂ ਦਾ ਪੇਪਰ ਹੋਏਗਾ। ਜਨਰਲ ਅਵੇਅਰਨੈਸ 50 ਮਾਰਕਸ ਦਾ ਐਗਜ਼ਾਮ ਰਹੂਗਾ, ਮੈਥ ਦੇ ਵਿੱਚ 35 ਨੰਬਰ ਦਾ, ਰੀਜ਼ਨਿੰਗ ਦੇ ਵਿੱਚ 35 ਦਾ, ਕੁੱਲ 120 ਮਾਰਕਸ ਦਾ ਤੁਹਾਡਾ ਐਗਜ਼ਾਮ ਹੈ ਸਟੇਜ 2 ਦੇ ਵਿੱਚ ਰਹਿਣ ਵਾਲਾ ਹੈ। ਤਾਂ ਇਹ ਜੀ ਅੱਜ ਦੀਆਂ ਪੋਸਟਾਂ ਦੀ ਜਾਣਕਾਰੀ। ਜਿਹੜੇ ਕੈਂਡੀਡੇਟ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਚਾਹੁੰਦੇ ਆ, ਵੀਡੀਓ ਦੀ ਡਿਸਕ੍ਰਿਪਸ਼ਨ 'ਚ ਸਾਰੇ ਲਿੰਕ ਦਿੱਤੇ ਹੋਏ ਆ। ਤੁਸੀਂ ਵੀਡੀਓ ਦੀ ਡਿਸਕ੍ਰਿਪਸ਼ਨ 'ਚੋਂ ਲਿੰਕ ਲੈ ਕੇ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਤੇ ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।